ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਦੁਹਰਾਈ ਕਰੀਏ ਪੈਂਤੀ ਅੱਖਰੀ ਦੀ। ਊੜਾ, ਐੜਾ, ਈੜੀ, ਸੱਸਾ, ਹਾਹਾ। ਠੀਕ ਹੈ ਸੰਗਤ ਜੀ, ਇਸ ਤੇ ਧਿਆਨ ਦੇਣਾ ਹੈ ਕਿ ਐੜੇ ਉੱਤੇ ਲਾਈਨ ਨਹੀਂ ਪਾਣੀ ਔਰ ਹਾਹਾ ਨੂੰ ਪੂਰਾ ਜੋੜਨਾ ਨਹੀਂ ਹੈ। ਠੀਕ ਹੈ। ਕੱਕਾ, ਖੱਖਾ, ਗੱਗਾ, ਘੱਗਾ, ਙ। ਕੱਕੇ ਨੂੰ ਨੀਚੇ ਪੂਰਾ ਫੋਲਡ ਨਹੀਂ ਕਰਨਾ, ਖੱਤੇ ਖੱਖੇ ਉੱਤੇ ਲਾਈਨ ਨਹੀਂ ਆਏਗੀ ਔਰ ਘੱਗੇ ਉੱਤੇ ਵੀ ਲਾਈਨ ਨਹੀਂ ਆਏਗੀ। ਕੱਕਾ, ਖੱਖਾ, ਗੱਗਾ, ਘੱਗਾ, ਙੰਙਾ। ਅੱਗੇ ਸੰਗਤ ਜੀ, ਚੱਚਾ, ਛੱਛਾ, ਜੱਜਾ, ਝੱਝਾ, ඤੰඤਾ, ඤਿੱඤਾ। ਚੱਚੇ ਨੂੰ ਨੀਚੇ ਪੂਰਾ ਆਪ ਜੀ ਨੇ ਜੋੜ ਦੇਣਾ ਹੈ। ਛੱਛਾ ਡ ਡ ਬਣਾ ਕੇ ਹਿੰਦੀ ਦਾ ਉੱਤੇ ਐਵੇਂ ਫੋਲਡ ਕਰਨਾ ਹੈ, ਲਾਈਨ ਬਾਹਰ ਨਹੀਂ ਆਏਗੀ, ਉੱਥੇ ਤੱਕ ਹੀ ਛੱਡ ਦੇਣਾ। ਜੱਜਾ, ਚੱਚੇ ਨੂੰ ਤੁਸੀਂ ਨੀਚੇ ਜੋੜਿਆ ਹੈ, ਜੱਜੇ ਨੂੰ ਜੋੜਨਾ ਨਹੀਂ ਹੈ, ਸੇਮ ਹੈ। ਝੱਜਾ ਇੰਗਲਿਸ਼ ਦਾ ਵੀ ਬਣਾ ਕੇ ਨੀਚੇ ਟੂ ਬਣਾਉਣਾ ਹੈ, ਜੋੜਦੇ ਹੋਏ, ਅਲੱਗ-ਅਲੱਗ ਨਹੀਂ। ਨਿੰਨਿਆ ਹਿੰਦੀ ਦਾ ਲਾਈਕ ਹ, ਬਟ ਐਵੇਂ ਗੋਲ ਨਹੀਂ ਕਰਨਾ, ਛੱਡ ਦੇਣਾ ਉੱਤੇ ਲਾਈਨ, ਜਿਵੇਂ ਈੜੀ ਤੇ ਲਾਈਨ ਆਈ ਸੀ ਐਵੇਂ ਨਿੰਨਿਆ ਤੇ ਵੀ ਆਏਗੀ। ਚੱਚਾ, ਛੱਛਾ, ਜੱਜਾ, ਝੱਜਾ, ඤਿੱඤਾ। ਅੱਗੇ ਸੰਗਤ ਜੀ, ਇਸ ਨੂੰ ਅਸੀਂ ਅੱਜ ਦੀ ਜੇ ਸਾਡੀ ਪੜ੍ਹਾਈ ਹੈ, ਇਹਦੇ 'ਚ ਅਸੀਂ ਇਹਦਾ ਨਾਂ ਸਾਡੇ ਵਿਦਵਾਨਾਂ ਨੇ ਟੈਂਕਾ ਵੀ ਦੱਸ ਦੱਸਿਆ ਹੈ। ਅਤੇ ਗੁਰਬਾਣੀ ਜਦੋਂ ਆਪ ਜੀ ਬਾਵਨ ਅੱਖਰੀ ਪੜ੍ਹੋਗੇ, ਗੁਰਬਾਣੀ 'ਚ ਧੰਨ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਉਹਦੇ ਵਿੱਚ ਟੱਟਾ ਵਰਡ ਹੈ, ਇਸ ਅੱਖਰ ਦਾ ਨਾਂ ਟੱਟਾ ਹੈ। ਅਤੇ ਦੋਨੋਂ ਅਸੀਂ ਅੱਖਰ ਦੋਨੋਂ ਯਾਦ ਕਰ ਲੈਂਦੇ ਹਾਂ, ਟੈਂਕਾ ਵੀ ਅਤੇ ਟੱਟਾ ਵੀ। ਠੀਕ ਹੈ। ਠੱਠਾ, ਡੱਡਾ, ਢੱਡਾ, ਅਣਾਣਾ। ਟ ਭਾਵ ਟੱਟਾ, ਟੈਂਕਾ ਇੱਕ ਸੇਮ ਹੈ ਲਿਖਣ 'ਚ। ਠ ਭਾਵ ਭਾਵ ਠਠੇਰਾ, ਠੱਠਾ, ਠ ਸੇਮ ਹੈ। ਡੱਡਾ ਜਿਵੇਂ ਆਪ ਜੀ ਨੇ ਥ੍ਰੀ ਪਾਇਆ, ਤਿੰਨ ਪਾਉਂਦੇ ਜਾਂ ਊੜੇ ਦਾ ਇਹ ਊ ਬਣਾਇਆ ਸੀ, ਇਹਨੂੰ ਇੱਥੇ ਗੋਲ ਕਰਕੇ ਛੱਡ ਦੇਣਾ। ਠੀਕ ਹੈ। ਜਿਵੇਂ ਆਪਨੇ ਐਵੇਂ ਕੱਕਾ ਬਣਾਇਆ ਸੀ ਹੁਣੇ, ਇਹਨੂੰ ਗੋਲ ਕਰਦੇ ਹੋਏ ਐਵੇਂ ਐਵੇਂ ਗੋਲਾਈ ਦੇਣੀ ਹੈ ਨੀਚੋਂ, ਇਹ ਢੱਡਾ। ਅਣਾਣਾ ਆਪ ਜੀ ਨੇ ਹਲਕਾ ਜਿਹਾ ਪ ਪਾ ਕੇ, ਹਿੰਦੀ ਦਾ ਪ ਅੱਧਾ ਪਾ ਕੇ ਨੀਚੇ ਟ ਪਾ ਦੇਣਾ। ਇਹ ਅਣਾਣਾ ਲਿਖਣ ਦਾ ਮਤਲਬ ਹਾਲੇ ਜਿਵੇਂ ਆਪ ਜੀ ਨੇ ਹਲੇ ਸਿੱਖਣਾ, ਉਹਦੇ ਕਰਕੇ ਮੈਂ ਤੁਹਾਨੂੰ ਥੋੜ੍ਹੀ ਪਹਿਚਾਣ ਦੱਸੀ ਕਿ ਬਣਾਉਣਾ ਕਿਵੇਂ। ਅੱਧਾ ਪ ਨੀਚੇ ਟ, ਅਣਾਣਾ। ਟੈਂਕਾ ਜਾਂ ਟੱਟਾ, ਟੈਂਕਾ, ਠੱਠਾ, ਡੱਡਾ, ਢੱਡਾ, ਅਣਾਣਾ। ਅੱਗੇ ਸੰਗਤ ਜੀ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਨੰਨਾ। ਇਹਦੇ 'ਚ ਆਪ ਜੀ ਨੇ ਜਿਸ ਤਰ੍ਹਾਂ ਹੁਣ ਡੱਡਾ ਬਣਾਇਆ ਨਾ, ਸੇਮ ਉਸ ਤਰ੍ਹਾਂ ਬਣਾਉਣਾ ਹੈ। ਜਿਵੇਂ ਊੜਾ ਬਣਾਇਆ, ਸੇਮ ਉਸ ਤਰ੍ਹਾਂ ਹੀ ਬਣਾਉਣਾ, ਬਟ ਇਹਨੂੰ ਇਸ ਤਰ੍ਹਾਂ ਲਿਖ ਕੇ ਛੱਡ ਦੇਣਾ ਹੈ। ਭਾਵ ਛੋਟੇ ਉਸੇ ਉੱਲੂ ਨੂੰ ਪੰਜਾਬੀ 'ਚ ਤੱਤਾ ਭਾਵ ਤ ਕਹਿੰਦੇ ਆ। ਜਿਵੇਂ ਅਸੀਂ ਖ ਬਣਾਇਆ ਸੀ, ਖੱਖਾ ਬਣਾਇਆ, ਉਵੇਂ ਹੀ ਥੱਥਾ ਬਣਾਉਣਾ, ਪਰ ਪੂਰੀ ਲਾਈਨ ਪਾ ਦੇਣੀ ਹੈ। ਦੋਨੇ ਇੱਕੋ ਜਿਹੇ ਨੇ ਅੱਖਰ। ਇਹ ਖੱਖਾ ਹੈ, ਇਹ ਥੱਥਾ ਹੈ। ਇਹਦੇ 'ਤੇ ਲਾਈਨ ਨਹੀਂ ਆਏਗੀ, ਇਹਦੇ 'ਤੇ ਲਾਈਨ ਆਏਗੀ। ਇਹ ਥੱਥਾ, ਥ। ਇਹ ਢੱਡਾ ਦੇਖੋ, ਇੱਥੇ ਗੋਲ ਕੀਤਾ ਸੀ। ਕੱਕਾ ਵੇਖੋ, ਇੱਥੇ ਗੋਲ ਨਹੀਂ ਕੀਤਾ। ਇੱਥੇ ਗੋਲ, ਇੱਥੇ ਸਿਰਫ ਗੋਲ ਕਰਕੇ ਛੱਡ ਦੇਣਾ। ਦੱਦਾ, ਦ। ਇਹ ਥੱਥਾ, ਇਹਦੇ ਵਿੱਚ ਲਾਈਨ ਆਈ ਹੈ। ਇਹ ਧੱਦਾ, ਇਹਦੇ ਵਿੱਚ ਲਾਈਨ ਨਹੀਂ ਆਏਗੀ। ਇਹ ਦੋਨੋਂ ਇੱਕੋ ਜਿਹੇ ਨੇ। ਧੱਦਾ। ਇਹ ਨੰਨਾ, ਨ। ਪੰਜਾਬੀ ਦਾ ਨ ਐ ਵੇ, ਨ। ਠੀਕ ਹੈ, ਮੈਂ ਦੁਬਾਰਾ ਲਿਖ ਦਿੰਦੀ ਹਾਂ। ਇਸ ਤਰ੍ਹਾਂ ਲਾਈਨ ਪਾਣੀ ਹੈ, ਛੋਟਾ ਜਿਹਾ ਵਨ ਪਾਉਣਾ ਹੈ ਇਸ ਤਰ੍ਹਾਂ, ਔਰ ਇਸ ਤਰ੍ਹਾਂ ਹੀ ਇਹਨੂੰ ਐਵੇਂ ਛੱਡ ਦੇਣਾ, ਨੰਨਾ। ਇਹ ਪੰਜਾਬੀ ਦਾ ਨੰਨਾ ਹੈ। ਪੱਪਾ, ਜਿਵੇਂ ਧੱਦਾ ਹੈ ਨਾ, ਸੇਮ ਟੂ ਸੇਮ ਪੱਪਾ ਹੈ, ਬਸ ਪੱਪਾ ਦੇ ਉੱਤੇ ਲਾਈਨ ਨਹੀਂ ਆਏਗੀ।
ਫੱਫਾ। ਹਿੰਦੀ 'ਚ ਇਹਨੂੰ ਢ ਸੇ ਢੋਲਕ ਢ ਕਹਾਂਗੇ, ਪਰ ਇਹ ਫੱਫਾ ਹੈ, ਪੰਜਾਬੀ ਦਾ ਫ ਹੈ। ਇਹ ਥੋੜ੍ਹਾ ਜਿਹਾ ਸਾਨੂੰ ਲਰਨ ਕਰਨਾ ਪਏਗਾ, ਯਾਦ ਰੱਖਣਾ ਪਏਗਾ। ਇਹ ਬੱਬਾ, ਇਹ ਭੱਬਾ, ਇਹ ਮੰਮਾ। ਇੱਥੇ ਤੱਕ ਅਸੀਂ ਹੁਣ ਇਹਦੇ ਜਿਹੜੇ ਮਿਲਦੇ ਜੁਲਦੇ ਅੱਖਰ ਹੈ ਨਾ, ਅਸੀਂ ਉਹਦਾ ਵੀ ਇੱਕ ਵਾਰੀ ਰਿਆਜ਼ ਕਰ ਲਾਂਗੇ, ਪ੍ਰੈਕਟਿਸ ਕਰਾਂਗੇ। ਅੱਜ ਦਾ ਇਹ ਆਪ ਜੀ ਦਾ ਲੈਸਨ ਹੈ, ਯਾਦ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।